ਹਾਂ ਸਰ, ਕੀ ਨਾਮ ਆ ਤੇ ਕਿਹੜਾ ਥਾਣਾ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਐਸਐਚਓ ਥਾਣਾ ਸਿਵਲ ਲਾਈਨ। ਜੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਾੜੇ ਅਨਸਰ ਹੈ, ਉਹਨਾਂ ਦੇ ਜਿਹੜੇ ਕਾਰਵਾਈ ਤਹਿਤ ਹੀ ਜਿਹੜਾ ਹੈਗਾ ਕੱਲ 92 ਨੰਬਰ ਮੁਕੱਦਮਾ ਜਿਹੜਾ ਹੈਗਾ ਥਾਣਾ ਸਿਵਲ ਲਾਈਨ ਵਿਖੇ ਦਰਜ ਕੀਤਾ ਗਿਆ ਸੀ, ਜਿਸ ਤਹਿਤ ਜਿਹੜਾ ਰਾਹੁਲ ਖੁਰਾਣਾ ਅਤੇ ਰੋਹਿਤ ਖੁਰਾਣਾ ਦੋਨਾਂ ਨੂੰ ਕਾਬੂ ਕਰਕੇ ਉਸ ਪਾਸੋਂ ਜਿਹੜੇ ਹੈਗੇ ਦੋ ਵਹੀਕਲ ਜਿਹੜੇ ਚੋਰੀ ਦੇ ਬਰਾਮਦ ਕੀਤੇ ਗਏ ਹੈ ਤੇ ਉਹਨਾਂ ਦਾ ਜਿਹੜਾ ਹੈਗਾ ਰਿਮਾਂਡ ਹਾਸਲ ਕਰਕੇ ਜਿਹੜੀ ਹੈ ਹੋਰ ਡੂੰਘਾਈ ਨਾਲ ਜਿਹੜੀ ਹੈਗੀ ਹੈ ਪੁੱਛਗਿੱਛ ਕੀਤੀ ਜਾਊਗੀ, ਤਾਂ ਜੋ ਜਿਹੜਾ ਹੋਰ ਵੀ ਜੋ ਏਰੀਆ 'ਚੋਂ ਵਹੀਕਲ ਚੋਰੀ ਹੋਏ ਹੈ, ਉਸ ਸੰਬੰਧੀ ਜਿਹੜੀ ਹੈਗੀ ਹੈ ਤਫਤੀਸ਼ ਕਰਕੇ ਜਿਹੜਾ ਹੈਗਾ ਹੋਰ ਬਰਾਮਦਗੀ ਕਰਾਈ ਜਾ ਸਕੇ।
ਇਹਨਾਂ ਤੇ ਕੋਈ ਮਾਮਲਾ ਪਹਿਲਾਂ ਦਰਜ ਹੈ?
ਇਹਨਾਂ ਤੇ ਜਿਹੜਾ ਹੈਗਾ ਪਹਿਲਾਂ ਵੀ ਜਿਹੜੇ ਹੈਗੇ ਮਾਮਲੇ ਦਰਜ ਹੈ, ਉਹਨਾਂ ਸੰਬੰਧੀ ਅਸੀਂ ਜਿਹੜੀ ਹੈ ਹੋਰ ਪੜਤਾਲ ਕਰ ਰਹੇ ਹਾਂ।
ਇਹ ਦੋਵੇਂ ਲਗਾਤਾਰ ਚੋਰੀਆਂ ਹੋ ਰਹੀਆਂ ਨੇ। ਪਹਿਲਾਂ ਵੀ ਕਈ ਮੋਟਰਸਾਈਕਲ ਚੋਰੀ ਹੋ ਰਹੇ ਨੇ ਸ਼ਹਿਰ। ਇੱਕ ਬੰਦੇ ਨੇ ਹੋਰ ਕੰਪਲੇਂਟ ਕੀਤੀ ਸਾਡੇ ਕੋਲ ਸ਼ਿਕਾਇਤ ਕੀਤੀ, ਕਹਿੰਦਾ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ, ਮੈਂ ਰਿਪੋਰਟ ਲਿਖਾ। ਉਸ ਤੋਂ ਬਾਅਦ ਲੱਭ ਕੇ ਵੀ ਦਿੱਤਾ ਰਾਤ ਮੋਟਰਸਾਈਕਲ ਵੀ ਪਾਰਕਿੰਗ 'ਚ ਖੜਾ ਹੈ। ਪਰ ਸੁਬਾਹ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਜ਼ੀਰੋ ਤੋਂ ਪਾਰਕਿੰਗ ਤੋਂ ਮੋਟਰਸਾਈਕਲ ਨਹੀਂ।
ਇਹ ਮੇਰਾ ਮਾਮਲਾ ਧਿਆਨ ਚੈੱਕ ਕਰ ਲੈਂਦੇ ਹਾਂ ਕੀ ਮਾਮਲਾ ਹੈਗਾ, ਉਹਦੇ ਵੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਪਾਰਕਿੰਗ ਵਾਲੇ ਨੂੰ ਵੀ ਕਿਹਾ ਗਿਆ ਸੀ ਵੀ ਇਹ ਚੋਰੀ ਦਾ ਮੋਟਰਸਾਈਕਲ ਹੈ, ਤੁਸੀਂ ਦਿਓ ਨਾ, ਫਿਰ ਵੀ ਉਹਨਾਂ ਨੇ ਦੇ ਦਿੱਤਾ।
ਮੈਂ ਚੈੱਕ ਕਰ ਲੈਂਦਾ ਮਸਲਾ ਧਿਆਨ 'ਚ ਚੈੱਕ ਕਰਕੇ ਜੋ ਬਣਦੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ, ਕੀ ਨਾਮ ਹੈ ਜੀ?
ਸੁਖਵਿੰਦਰ ਕੌਰ ਸੁੱਖੀ ਜੀ। ਮੈਂ ਵੀਰ ਜੀ, ਗੱਲ ਇਹ ਹੋਈ, ਇਹ ਬੱਚਾ ਆਪਣੇ ਗਵਾਂਢ ਚੋਂ ਹੈਗਾ, ਕਿਉਂਕਿ ਬਸਤੀ ਦੀ ਪ੍ਰਧਾਨ ਹੋਣ ਦੇ ਨਾਤੇ ਇਹ ਵਿਚਾਰੇ ਮੇਰੇ ਕੋਲੇ ਆਏ। ਕਹਿੰਦੇ ਮੈਂ ਇਸ ਤਰ੍ਹਾਂ ਕਰਕੇ ਆਂਟੀ ਵੀ, ਇਹਦੀ ਮੰਮਾ ਵੀ ਮੇਰੇ ਕੋਲੇ ਆਈ, ਕਹਿੰਦੀ ਭੈਣ ਜੀ ਵੀ ਅਸੀਂ ਚਰਨਜੀਤ ਲਾਲ ਗਰਗ ਜੀ ਦੀ ਕੋਠੀ ਕੋਲੇ ਜਿਹੜੀ ਪਾਰਕ ਹੈ, ਉੱਥੇ ਅਸੀਂ ਘਾਹ ਕੱਢੀ ਜਾਂਦੇ ਸੀ। ਕਹਿੰਦੀ ਸਾਡੀ ਬਿਲਕੁਲ ਅੱਖਾਂ ਦੇ ਸਾਹਮਣੇ ਮੂੰਹ ਬੰਨੇ ਹੋਏ ਸੀ ਦੋ, ਇੱਕ ਮੋਟਰਸਾਈਕਲ ਤੇ ਸਵਾਰ ਸੀਗੇ ਉਹ, ਦੂਜਾ ਉੱਤਰ ਕੇ ਕਹਿੰਦੀ ਸਾਡੇ ਵਾਲੇ ਮੋਟਰਸਾਈਕਲ ਨੂੰ ਚਾਬੀ ਲਾ ਕੇ, ਸਾਨੂੰ ਪਤਾ ਵੀ ਨਹੀਂ ਲੱਗਿਆ। ਕਹਿੰਦੀ ਜਦੋਂ ਸਟਾਰਟ ਕੀਤਾ, ਅਸੀਂ ਉਹਦੇ ਪਿੱਛੇ ਵੀ ਭੱਜੇ, ਕਹਿੰਦੀ ਸਾਨੂੰ ਮੋਟਰਸਾਈਕਲ ਯਾਨੀ ਕਿ ਸਾਡੇ ਹੱਥ ਨਹੀਂ ਲੱਗਿਆ ਹੈਗਾ। ਜਦੋਂ ਇਹ ਮੇਰੇ ਕੋਲੇ ਆਏ, ਮੈਂ ਕਿਹਾ ਤੁਸੀਂ ਮਿੰਟ ਮਾਰੋ ਜਾ ਕੇ ਆਪਣੇ ਸਿਵਲ ਲਾਈਨ ਵੀ ਥਾਣਾ ਜਿਹੜਾ ਆਪਾਂ ਨੂੰ ਲੱਗਦਾ, ਤੁਸੀਂ ਉੱਥੇ ਕੰਪਲੇਂਟ ਕਰਵਾ ਦਿਓ, ਕੋਈ ਗੱਲ ਨਹੀਂ, ਤੁਸੀਂ ਟਿਕਾ ਰੱਖੋ, ਆਪਣੀ ਪੁਲਿਸ ਤੁਰੰਤ ਹੀ ਐਕਸ਼ਨ ਲਊਗੀ ਤਾਂ ਤੁਹਾਨੂੰ ਚੀਜ਼ ਮਿਲ ਜੂਗੀ, ਸਵੇਰ ਤੱਕ ਕੋਈ ਨਾ ਕੋਈ ਹੱਲ ਹੋ ਜੂਗਾ। ਹੋਇਆ ਕੀ ਜੀ, ਇਹਨਾਂ ਨੇ ਕੰਪਲੇਂਟ ਵੀ ਕਰਵਾਤੀ, ਇੱਥੇ ਪ੍ਰੀਤਮ ਸਰ ਨੇਗੇ, ਉਹਨਾਂ ਨੂੰ ਦੱਸਿਆ ਗਿਆ ਸਾਰਾ ਕੁਝ ਵੀ ਸਰ ਇੱਦਾਂ ਇੱਦਾਂ ਕਰਕੇ ਗੱਲਬਾਤ ਹੋ ਗਈ। ਮੈਂ ਹੈਰਾਨ ਆ ਇਸ ਗੱਲ ਤੇ, ਉਹ ਮੋਟਰਸਾਈਕਲ ਇਹਨਾਂ ਨੇ ਰਾਤ ਵਿਚਾਰਿਆਂ ਨੂੰ ਚਿੰਤਾ ਸੀਗੀ ਅਗਲੇ ਦੀ 25 30 50,000 ਦੀ ਜਿਹੜੀ ਚੀਜ਼ ਆ ਉਹ ਚੱਕੀ ਗਈ। ਇਹ ਰਾਤ ਲੱਭਦੇ ਰਹੇ। ਹੋਇਆ ਕਿ ਅਚਾਨਕ ਸਡਨਲੀ ਉਹ ਮੋਟਰਸਾਈਕਲ ਆ ਜਿਹੜਾ ਉਹ ਸਟੇਸ਼ਨ ਦੀ ਪਾਰਕਿੰਗ ਦੇ ਵਿੱਚ ਵੀਰ ਜੀ ਮਿਲ ਗਿਆ। ਤੇ ਇਹਨਾਂ ਨੇ ਘਰ ਆ ਕੇ ਮੈਨੂੰ ਵੀ ਦੱਸਿਆ, ਕਹਿੰਦੇ ਮੈਂ ਪ੍ਰਧਾਨ ਜੀ ਮਿਲ ਗਿਆ। ਮੈਂ ਕਿਹਾ ਤੁਸੀਂ ਉੱਥੇ ਦੁਬਾਰਾ ਕੰਪਲੇਂਟ ਕਰੋ ਵੀ ਜੀ ਮੋਟਰਸਾਈਕਲ ਮਿਲ ਗਿਆ। ਮੈਂ ਕਿਹਾ ਪੁਲਿਸ ਤੁਹਾਡੇ ਨਾਲ ਜਾਊਗੀ ਤੇ ਆਪਾਂ ਨੂੰ ਚੁਕਵਾ ਲਿਆਉਣਗੇ ਚੀਜ਼, ਹੈ ਨਾ, ਨਾਲੇ ਅੱਗੇ ਐਕਸ਼ਨ ਹੋਵੇਗਾ।
ਪਰ ਹੈਰਾਨਗੀ ਦੀ ਗੱਲ ਹੈ ਕਿ ਇਹ ਪਿੱਟ ਪਿੱਟ ਮਰ ਗਏ ਵਿਚਾਰੇ, ਪੁਲਿਸ ਨੇ ਕੋਈ ਇਸ ਗੱਲ ਤੇ ਧਿਆਨ ਨਹੀਂ ਦਿੱਤਾ ਹੈਗਾ। ਮੋਟਰਸਾਈਕਲ ਉੱਥੇ ਖੜਾ ਰਿਹਾ, ਪੂਰੀ ਰਾਤ ਖੜਾ ਰਿਹਾ, ਸਵੇਰੇ ਵੀ 3-4 ਘੰਟੇ ਖੜਾ ਰਿਹਾ। 9 ਵਜੇ ਤੋਂ ਬਾਅਦ ਪਾਰਕਿੰਗ ਵਾਲਿਆਂ ਦੀ ਮਿਲੀ ਭੁਗਤ ਦੇ ਨਾਲ ਉਹ ਮੋਟਰਸਾਈਕਲ ਉੱਥੋਂ ਦੁਬਾਰਾ ਜੀ ਉਹ ਜਿਹੜੇ ਚੋਰੀ ਵਾਲੇ ਬੰਦੇ ਸੀਗੇ ਉਹ ਦੁਬਾਰਾ ਲੈ ਗਏ ਨੇਗੇ ਤੇ ਇਹਨਾਂ ਦੀ ਕੋਈ ਰਾਤ ਦੀ ਸੁਣਵਾਈ ਨਹੀਂ ਹੋਈ। ਬੜੀ ਆਸਾਨਗੀ ਨਾਲ ਮੋਟਰਸਾਈਕਲ ਉੱਥੋਂ ਦੁਬਾਰੇ ਚੱਕਿਆ ਗਿਆ। ਵੀਰ ਜੀ, ਮੈਂ ਹੈਰਾਨ ਆ ਕਿ ਬਠਿੰਡਾ ਪੁਲਿਸ ਪ੍ਰਸ਼ਾਸਨ ਦੇਖੋ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ। ਇੱਕ ਉਸੇ ਦਿਨ ਦੀ ਗੱਲ ਹੈ, ਇੱਕ ਦਿਨ ਪਹਿਲਾਂ ਰਾਤ ਦੀ 9:30 ਵਜੇ ਦੋ ਮੋਟਰਸਾਈਕਲ ਸਵਾਰ ਮੁੰਡੇ, ਮੈਂ ਨਹੀਂ ਜਾਣਦੀ ਉਹ ਕੌਣ ਸੀ, ਮੇਰੇ ਬਾਹਰ ਚ ਆ ਕੇ ਕਹਿੰਦੇ, ਮੇਰਾ ਬੇਟਾ ਬਾਹਰ ਖੜਾ ਸੀ, ਕਹਿੰਦਾ ਰਾਜੇ, ਕਹਿੰਦਾ ਤੁਸੀਂ ਵੀਡੀਓ ਪਛਾਣ ਸਕਦੇ ਹੋ ਬੰਦਾ ਕੌਣ ਹੈ? ਕਿ ਅਸੀਂ ਕਿਹਾ ਵੀ ਕੀ ਗੱਲ ਕੀ ਹੋ ਗਈ? ਕਹਿੰਦੇ 3 ਫੇਸ ਵੀ ਮਤਲਬ ਕਿ ਜਿਹੜੀ ਜਿੰਮ ਆ ਗਈ ਆਪਣੀ ਥਾਣੇ ਦੇ ਬਿਲਕੁਲ ਮੂਹਰੇ ਜਿੰਮ ਹੈ, ਉੱਥੋਂ 9:30 ਵਜੇ ਪਰਸੋਂ ਦੀ ਗੱਲ ਹੈ ਰਾਤ ਨੂੰ ਇੱਕ ਮੋਟਰਸਾਈਕਲ ਚੱਕਿਆ ਗਿਆ, ਹਲੇ ਉਹਦਾ ਵੀ ਕੋਈ ਅਤਾ ਪਤਾ ਨਹੀਂ ਹੈਗਾ। ਮੈਂ ਹੈਰਾਨ ਆ ਵੀ ਮੇਰੇ ਕੋਲ ਹੀ ਇਸ ਹਫਤੇ ਦੇ ਵਿੱਚ ਤਿੰਨ ਕੇਸ ਆ ਗਏ। ਇੱਕ ਸੀਆਰਪੀ ਕੁਆਟਰ 25 23 ਨੰਬਰ ਗਲੀ ਦੇ ਵਿੱਚ ਜਿਹੜਾ ਆਪਣਾ ਪੁੱਡਾ ਆਫਿਸ ਹੈਗਾ, ਉਹਦੇ ਬਿਲਕੁਲ ਸਾਹਮਣੇ ਮੋਟਰਸਾਈਕਲ ਚੱਕਿਆ ਗਿਆ। ਬੱਚਾ ਆਪਣਾ ਸਵੀਗੀ ਵਾਲਿਆਂ ਦੇ ਕੰਮ ਕਰਦਾ ਸੀ, ਗਰੀਬ ਪਰਿਵਾਰ ਤੋਂ ਬੱਚਾ ਸੀ ਬੁਢਲਾਡੇ ਆਣੇ ਤੋਂ। ਉਹ ਮੇਰੇ ਕੋਲੇ ਬੜਾ ਹੀ ਪਿੱਟਿਆ ਸੀ ਥਾਣੇ ਦੇ ਵਿੱਚ ਲਗਾਤਾਰ। ਉਹਦੀ ਵੀ ਚੌਥੇ ਦੀ ਗੱਲ ਆ ਵੀ ਅਸੀਂ ਕੰਪਲੇਂਟ ਪਾਈ, ਸਾਡੀ ਨਜ਼ਰ ਦੇ ਵਿੱਚ ਉਹ ਬੰਦਾ ਵੀ ਸੀਗਾ। ਅਸੀਂ ਉਸ ਬੰਦੇ ਨੂੰ ਥਾਣੇ 'ਚ ਵੀ ਲਿਆਂਦਾ, ਉਹ ਤੋਂ ਮਨਾ ਕੇ ਉਹ ਤੋਂ ਮੋਟਰਸਾਈਕਲ ਸੀਗਾ ਜਿਹੜਾ ਉਹ ਅੰਦਰਲੇ ਜਿਹੜੇ ਬੰਦੇ ਤੁਰੇ ਫਿਰਦੇ ਸੀ ਪਰਸਨਲੀ ਉਹਨਾਂ ਕੋਲੇ ਮੰਨ ਗਿਆ, ਕਹਿੰਦਾ ਮੋਟਰਸਾਈਕਲ ਮੇਰੇ ਕੋਲੇ ਆ, ਤੁਸੀਂ ਥਾਣੇ ਤੋਂ ਕੰਪਲੇਂਟ ਲੈ ਲਓ ਵਾਪਸ। ਉੱਥੇ ਵੀ ਪੁਲਿਸ ਨੇ ਉਹਦਾ ਪੂਰਾ ਸਾਥ ਦਿੱਤਾ। ਉਹ ਬੰਦੇ ਨੂੰ ਬਾਰ-ਬਾਰ ਅਸੀਂ ਖਿੱਚ ਕੇ ਥਾਣੇ ਲਿਆਉਂਦੇ ਰਹੇ। ਉਸ ਗੱਲ ਤੇ ਵੀ ਪੁਲਿਸ ਨੇ, ਜਿਹੜੀ ਸਿਵਲ ਲਾਈਨ ਥਾਣਾ ਪੁਲਿਸ ਹੈ, ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਵੀਰ ਜੀ, ਤਿੰਨ ਕੇਸ ਹੋ ਗਏ ਆ 4 ਦਿਨਾਂ ਦੇ ਵਿੱਚ ਵਿੱਚ, ਕੋਈ ਵਹੀਕਲ ਵਾਪਸ ਨਹੀਂ ਆਇਆ ਹਜੇ ਤੱਕ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਅਜੇ।
ਕਿੱਥੇ ਰਹਿਣ ਵਾਲੇ?
ਧੋਬੀਆਣਾ ਬਸਤੀ ਜੀ। ਫੇਸ ਟੂ ਮਾਮਲਾ ਇਹ ਹੋਇਆ ਜੀ, ਕੱਲ ਸਾਡਾ 5:30 ਵਜੇ, 5 ਕੁ ਵਜੇ ਕਰੀਬ ਮੋਟਰਸਾਈਕਲ ਚੱਕਿਆ ਗਿਆ ਸੀ।
ਕੀ ਮਾਮਲਾ ਹੋਇਆ ਜਿਹੜਾ ਰਾਤ?
ਮੋਟਰਸਾਈਕਲ ਚੱਕਿਆ ਗਿਆ ਸੀ, ਮੈਂ ਉਹਦੇ ਮਗਰ ਵੀ ਭੱਜਿਆ, ਦੋ ਜਣੇ ਸੀਗੇ।
ਤੁਹਾਡੇ ਅੱਖਾਂ ਦੇ ਸਾਹਮਣੇ ਹੀ?
ਹਾਂਜੀ, ਅੱਖਾਂ ਦੇ ਸਾਹਮਣੇ ਚੱਕਿਆ ਗਿਆ ਜੀ।
ਕਿੱਥੋਂ ਚੱਕਿਆ ਗਿਆ ਸੀ?
ਇਹ ਆਪਣੇ ਫੇਸ 1 ਚੋਂ ਚੱਕਿਆ ਗਿਆ ਜੀ।
ਫੇਸ 1 ਚ ਕਿੱਥੋਂ ਗਏ?
ਫੇਸ 1 ਆਪਣੇ ਚੁਰੰਜੀ ਲਾਲ ਦੀ ਪਾਰਕ ਨਹੀਂ ਗੀ, ਉੱਥੋਂ ਚੱਕਿਆ ਗਿਆ ਜੀ।
ਅੱਛਾ, ਠੀਕ ਹੈ। ਫੇਰ ਕੀ ਹੋਇਆ ਜੋ ਮਗਰ ਭੱਜਿਆ?
ਮਗਰ ਭੱਜਿਆ ਉਹਨਾਂ ਦੇ, ਉਹਨੇ ਤੇਜ਼ ਕਰ ਲਿਆ ਜੀ।
ਕਿੰਨੇ ਜਾਣੇ ਸੀ ਉਹ?
ਉਹ ਦੋ ਜਣੇ ਸੀ ਉਦੋਂ, ਇੱਕ ਦੂਜੇ ਮੋਟਰਸਾਈਕਲ ਤੇ ਸੀ, ਇੱਕ ਮੇਰਾ ਮੋਟਰਸਾਈਕਲ ਸੀਗਾ ਆਪਦਾ। ਮੈਂ ਮਗਰ ਬਹੁਤ ਭੱਜਿਆ ਉਹਨਾਂ ਦੇ।
ਠੀਕ ਹੈ।
ਉਹਨਾਂ ਨੇ ਫਿਰ ਅਸੀਂ ਇੱਥੇ ਥਾਣੇ ਜਾ ਕੇ ਰਿਪੋਰਟ ਲਿਖਾਤੀ।
ਕਿਹੜੇ
ਫਿਰ ਆਂਟੀ ਕੋਲ ਗਏ ਅਸੀਂ, ਆਂਟੀ ਨੇ ਸਾਨੂੰ ਕਿਹਾ ਥਾਣੇ 'ਚ ਰਿਪੋਰਟ ਲਿਖਾ ਦਿਓ ਇਸ 'ਚ ਥ੍ਰੀ ਫੇਸ ਵਾਲੇ 'ਚ ਆਪਣੇ 'ਚ।
ਠੀਕ ਹੈ।
ਇਹਨਾਂ ਕੋਲ ਰਿਪੋਰਟ ਲਿਖਾਈ, ਇਹਨਾਂ ਨੇ ਲਿਖੀ ਲੁਖੀ ਸਭ ਕੁਝ, ਕਹਿੰਦੇ ਅਸੀਂ ਕਰਦੇ ਹਾਂ ਹੱਲ ਕੋਈ, ਕਹਿੰਦੇ ਕੋਈ ਨਾ ਕਰਦੇ ਹਾਂ ਹੱਲ। ਮੈਂ ਕਿਹਾ ਠੀਕ ਹੈ ਜੀ। ਫਿਰ ਅਸੀਂ ਦੁਬਾਰਾ ਫਿਰ ਆਏ, ਅਸੀਂ ਪਹਿਲਾਂ ਉੱਧਰ ਕੈਮਰੇ ਚੈੱਕ ਕਰਨ ਗਏ, ਉਹਨਾਂ ਨੇ ਕੈਮਰੇ ਵੀ ਨਹੀਂ ਦਿਖਾਏ ਸਾਨੂੰ। ਇਹਨਾਂ ਨੇ ਕਿਹਾ ਅਸੀਂ ਆਪ ਦੇਖਾਂਗੇ, ਆਪ ਦੇਖ ਲਾਂਗੇ। ਵੀ ਤੁਹਾਨੂੰ ਜਦੋਂ ਪਤਾ ਹੀ ਨਹੀਂ ਕਿੱਥੇ ਚੋਰੀ ਹੋਇਆ ਤਾਂ ਦੇਖੋਗੇ ਕਿਵੇਂ?
ਠੀਕ ਹੈ। ਤੋ ਅੱਗੇ ਫਿਰ ਕੀ ਹੋਇਆ?
ਫਿਰ ਮੈਂ ਅੱਗੇ ਇਹਨਾਂ ਨੂੰ ਆਇਆ, ਇਹਨਾਂ ਨੂੰ ਫਿਰ ਮੈਨੂੰ ਲੱਭਿਆ ਨਹੀਂ ਮੋਟਰਸਾਈਕਲ, ਚਿੰਤਾ ਸੀਗੀ। ਮੈਂ ਫਿਰ ਅੱਕ ਅੱਕ ਕੇ ਇੱਧਰ ਉੱਧਰ ਲੱਭਦਾ ਰਿਹਾ। ਫਿਰ ਮੈਂ ਸਟੇਸ਼ਨ ਤੇ ਗਿਆ, ਮੈਂ ਕਿਹਾ ਦੇਖ ਲੈਂਦੇ ਹਾਂ ਇੱਕ ਵਾਰ, ਕੀ ਪਤਾ ਮਿਲ ਜੇ। ਸਟੇਸ਼ਨ ਵਾਲੀ ਪਾਰਕਿੰਗ 'ਚ ਖੜਾ ਸੀ ਉੱਥੇ ਮੋਟਰਸਾਈਕਲ। ਫਿਰ ਇਹਨਾਂ ਨੇ ਮੇਰਾ 12:30 ਵਜੇ ਫੋਨ ਮਾਰਿਆ। ਇਹਨਾਂ ਨੇ ਫੋਨ ਚੱਕਿਆ ਸਰ ਨੇ, ਪ੍ਰੀਤਮ ਸਰ ਸੀ ਜਿਹੜੇ, ਉਹਨਾਂ ਨਾਲ ਗੱਲ ਹੋਈ। ਉਹਨਾਂ ਨੇ ਗੱਲ ਗੁੱਲ ਕਰਕੇ, ਉਹਨਾਂ ਨੇ ਬੰਦੇ ਨੇ ਵੀ ਗੱਲ ਕੀਤੀ, ਪਾਰਕਿੰਗ ਵਾਲਿਆਂ ਨੇ ਵੀ, ਉਹਨਾਂ ਨਾਲ ਗੱਲ ਹੋਈ, ਕਹਿੰਦੇ ਅਸੀਂ ਮੋਟਰਸਾਈਕਲ ਕਿਸੇ ਨਹੀਂ ਦਿੰਦੇ ਇਹ। ਮੈਂ ਠੀਕ ਹੈ ਜੀ। ਮੈਂ ਫੋਟੋ ਵੀ ਖਿੱਚੀ ਹੈਗੀ ਆ ਇਸ ਟਾਈਮ ਫੋਨ 'ਚ। ਉਹਨਾਂ ਨੇ ਫਿਰ ਗੱਲ ਕੀਤੀ, ਗੱਲ ਗੁੱਲ ਹੋਈ ਸਾਰੀ, ਕਹਿੰਦੇ ਮੋਟਰਸਾਈਕਲ ਦਿੰਦੇ।
ਵਾਲੇ ਦੀ ਐਸਆਈ ਨਾਲ ਗੱਲ ਕਰਵਾ ਦਿੱਤੀ?
ਹਾਂਜੀ, ਗੱਲ ਕਰਵਾਤੀ ਸੀ ਉਹਨਾਂ ਨੇ ਵੀ ਗੱਲ।
ਮੋਟਰਸਾਈਕਲ ਵੀ ਸਾਡਾ ਵਾ।
ਹਾਂਜੀ, ਦੱਸਤਾ ਸਾਰਾ ਕੁਝ ਤੇ ਕਾਗਜ਼ ਵੀ ਦਿਖਾਏ, ਕਾਗਜ਼।
ਕਹਿੰਦੇ ਪੁਲਿਸ ਮੁਲਾਜ਼ਮ ਕੀ ਕਹਿੰਦੇ?
ਪੁਲਿਸ ਮੁਲਾਜ਼ਮ ਕਹਿੰਦੇ ਜੀ ਅਸੀਂ ਕਰਦੇ ਹਾਂ, ਕੋਈ ਗੱਲ ਨਹੀਂ, ਤੁਸੀਂ ਗੱਲ ਹੋਊਗੀ, ਸਵੇਰੇ ਆ ਕੇ ਲੈ ਜਾਓ, ਕੋਈ ਗੱਲ ਨਹੀਂ। ਉਹਨਾਂ ਨੇ ਵੀ ਕਿਹਾ, ਇਹਨਾਂ ਨੇ ਵੀ ਕਿਹਾ, ਕਹਿੰਦੇ ਸਵੇਰੇ ਆਓ। ਚੱਲ, ਮੈਂ ਕਿਹਾ ਠੀਕ ਹੈ ਜੀ। ਸਵੇਰੇ ਫਿਰ ਆਏ ਸੀ। ਪਹਿਲਾਂ ਮੇਰੇ ਮੰਮੀ ਡੈਡੀ ਆ ਪੁਲਿਸ ਵਾਲਿਆਂ ਕੋਲ, ਇਹਨਾਂ 'ਚ ਕੋਈ ਨਾਲ ਨਹੀਂ ਗਿਆ ਸਾਡੇ, ਇਹਨਾਂ 'ਚ ਨਾਲ ਨਹੀਂ ਗਿਆ। ਅਸੀਂ ਫਿਰ ਦੋ ਜਣੇ ਅਸੀਂ ਉੱਧਰ ਗਏ ਪਾਰਕਿੰਗ 'ਚ, ਮੈਂ ਕੋਈ ਚੱਕ ਨਾ ਲਵੇ। ਅਸੀਂ ਉੱਧਰ ਨਿਗਾਹ ਰੱਖਣ ਲੱਗੇ, ਉੱਥੇ ਖੜੇ ਰਹੇ, ਖੜੇ ਰਹੇ। ਪਹਿਲਾਂ ਅਸੀਂ ਜੀਆਰਪੀ ਥਾਣੇ 'ਚ ਗਏ, ਉੱਥੇ ਉਹਨਾਂ ਨੇ ਨਹੀਂ ਸੁਣੀ। ਫਿਰ ਅਸੀਂ ਸਟੇਸ਼ਨ ਵਾਲੇ ਪੁਲਿਸ ਵਾਲੇ ਕੋਲ, ਉਹਨਾਂ ਨੇ ਵੀ ਨਾਲ ਨਹੀਂ ਗਏ। ਉਹ ਉੱਧਰ ਭੇਜੀ ਗਏ, ਉਹ ਉੱਧਰ ਭੇਜੀ ਗਏ। ਉਹ ਕਹਿੰਦਾ ਕਦੇ 9:30 ਆਊ, ਕਦੇ 10:30 ਆਊ, ਕਦੇ ਕਦੇ ਉੱਥੇ ਜਾਓ, ਕਦੇ ਉੱਥੇ ਜਾਓ।
ਕੀ ਹੋਇਆ ਅੱਗੇ?
ਫਿਰ ਅੱਗੇ ਹੋਇਆ, ਇਹਨਾਂ ਨੂੰ ਫਿਰ ਫੋਨ ਮਾਰਿਆ ਪ੍ਰੀਤਮ ਸਰ ਨੂੰ। ਫਿਰ ਮੈਂ ਇਹਨਾਂ ਜਿਸ ਨੇ ਨਹੀਂ ਸੁਣੀ, ਫਿਰ ਫੋਨ ਮਾਰਿਆ, ਉਹਨਾਂ ਨੇ ਕਿ ਮੇਰੀ ਗੱਲ ਕਰਾ ਦਿਓ।
ਇਹ ਸਵੇਰੇ ਦੀ ਗੱਲ ਹੈ ਇਹ?
ਅੱਜ ਸਵੇਰੇ ਦੀ ਗੱਲ ਹੈ। ਮੈਂ ਦੁਬਾਰਾ ਫਿਰ ਫੋਨ ਮਾਰਿਆ 9 ਵਜੇ, ਉਹਨਾਂ ਨੇ ਮੈਨੂੰ ਕਿਹਾ ਗੱਲ ਕਰਾ ਦਿਓ। ਮੈਂ ਗੱਲ ਕਰਾਈ, ਪਾਰਕਿੰਗ ਵਾਲਿਆਂ ਨੇ ਗੱਲ ਨਹੀਂ ਕੀਤੀ।
ਅੱਛਾ, ਐਸਆਈ ਨਾਲ ਗੱਲ ਨਹੀਂ ਕੀਤੀ?
ਹਾਂ, ਉਹਨਾਂ ਨੇ ਪ੍ਰੀਤਮ ਸਰ ਨੇ ਗੱਲ ਕਰਨੀ ਚਾਹੀਦੀ, ਉਹਨਾਂ ਨੇ ਕੀਤੀ ਨਹੀਂ। ਫਿਰ ਮੋਟਰਸਾਈਕਲ ਉਹਨਾਂ ਪਾਰਕਿੰਗ ਵਾਲਿਆਂ ਨੇ ਚੁਕਾਤਾ ਉਹਨਾਂ ਨੇ, ਉਹਨਾਂ ਮੁੰਡਿਆਂ ਨੇ।
ਮੰਗ ਕਰਦੇ ਹੋ?
ਜਦੋਂ ਗੱਲ ਹੋਈ ਹੈ ਵੀ ਨਹੀਂ ਚੁਕਾਉਣਾ, ਫਿਰ ਕਿਉਂ ਚੁਕਾਇਆ?
ਹਾਂ ਸਰ, ਕੀ ਨਾਮ ਆ ਤੇ ਕਿਹੜਾ ਥਾਣਾ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਐਸਐਚਓ ਥਾਣਾ ਸਿਵਲ ਲਾਈਨ। ਜੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਾੜੇ ਅਨਸਰ ਹੈ, ਉਹਨਾਂ ਦੇ ਜਿਹੜੇ ਕਾਰਵਾਈ ਤਹਿਤ ਹੀ ਜਿਹੜਾ ਹੈਗਾ ਕੱਲ 92 ਨੰਬਰ ਮੁਕੱਦਮਾ ਜਿਹੜਾ ਹੈਗਾ ਥਾਣਾ ਸਿਵਲ ਲਾਈਨ ਵਿਖੇ ਦਰਜ ਕੀਤਾ ਗਿਆ ਸੀ, ਜਿਸ ਤਹਿਤ ਜਿਹੜਾ ਰਾਹੁਲ ਖੁਰਾਣਾ ਅਤੇ ਰੋਹਿਤ ਖੁਰਾਣਾ ਦੋਨਾਂ ਨੂੰ ਕਾਬੂ ਕਰਕੇ ਉਸ ਪਾਸੋਂ ਜਿਹੜੇ ਹੈਗੇ ਦੋ ਵਹੀਕਲ ਜਿਹੜੇ ਚੋਰੀ ਦੇ ਬਰਾਮਦ ਕੀਤੇ ਗਏ ਹੈ ਤੇ ਉਹਨਾਂ ਦਾ ਜਿਹੜਾ ਹੈਗਾ ਰਿਮਾਂਡ ਹਾਸਲ ਕਰਕੇ ਜਿਹੜੀ ਹੈ ਹੋਰ ਡੂੰਘਾਈ ਨਾਲ ਜਿਹੜੀ ਹੈਗੀ ਹੈ ਪੁੱਛਗਿੱਛ ਕੀਤੀ ਜਾਊਗੀ, ਤਾਂ ਜੋ ਜਿਹੜਾ ਹੋਰ ਵੀ ਜੋ ਏਰੀਆ ਚੋਂ ਵਹੀਕਲ ਚੋਰੀ ਹੋਏ ਹੈ, ਉਸ ਸੰਬੰਧੀ ਜਿਹੜੀ ਹੈਗੀ ਹੈ ਤਫਤੀਸ਼ ਕਰਕੇ ਜਿਹੜਾ ਹੈਗਾ ਹੋਰ ਬਰਾਮਦਗੀ ਕਰਾਈ ਜਾ ਸਕੇ।
ਇਹਨਾਂ ਤੇ ਕੋਈ ਮਾਮਲਾ ਪਹਿਲਾਂ ਦਰਜ ਹੈ?
ਇਹਨਾਂ ਤੇ ਜਿਹੜਾ ਹੈਗਾ ਪਹਿਲਾਂ ਵੀ ਜਿਹੜੇ ਹੈਗੇ ਮਾਮਲੇ ਦਰਜ ਹੈ, ਉਹਨਾਂ ਸੰਬੰਧੀ ਅਸੀਂ ਜਿਹੜੀ ਹੈ ਹੋਰ ਪੜਤਾਲ ਕਰ ਰਹੇ ਹਾਂ।
ਇਹ ਦੋਵੇਂ ਲਗਾਤਾਰ ਚੋਰੀਆਂ ਹੋ ਰਹੀਆਂ ਜੀ। ਪਹਿਲਾਂ ਵੀ ਕਈ ਮੋਟਰਸਾਈਕਲ ਚੋਰੀ ਹੋ ਗਏ ਸ਼ਹਿਰ। ਇੱਕ ਬੰਦੇ ਨੇ ਹੋਰ ਕੰਪਲੇਂਟ ਕੀਤੀ ਸਾਡੇ ਕੋਲ ਸ਼ਿਕਾਇਤ ਕੀਤੀ, ਕਹਿੰਦਾ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ, ਮੈਂ ਰਿਪੋਰਟ ਲਿਖਾ। ਉਸ ਤੋਂ ਬਾਅਦ ਲੱਭ ਕੇ ਵੀ ਦਿੱਤਾ ਰਾਤ ਨੂੰ ਮੋਟਰਸਾਈਕਲ ਵੀ ਪਾਰਕਿੰਗ ਵਿੱਚ ਖੜਾ ਹੈ। ਪਰ ਸੁਬਾਹ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਜ਼ੀਰੋ ਤੋਂ ਪਾਰਕਿੰਗ ਤੋਂ ਮੋਟਰਸਾਈਕਲ
ਇਹ ਮੇਰਾ ਮਾਮਲਾ ਧਿਆਨ ਚੈੱਕ ਕਰ ਲੈਂਦੇ ਹਾਂ ਕੀ ਮਾਮਲਾ ਹੈਗਾ, ਉਹਦੇ ਵੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਪਾਰਕਿੰਗ ਵਾਲੇ ਨੂੰ ਵੀ ਕਿਹਾ ਗਿਆ ਸੀ ਵੀ ਇਹ ਚੋਰੀ ਦਾ ਮੋਟਰਸਾਈਕਲ ਹੈ, ਤੁਸੀਂ ਦਿਓ ਨਾ, ਫਿਰ ਵੀ ਉਹਨਾਂ ਨੇ ਦਿੱਤਾ।
ਮੈਂ ਚੈੱਕ ਕਰ ਲੈਂਦਾ ਮਸਲਾ ਧਿਆਨ 'ਚ ਚੈੱਕ ਕਰਕੇ ਜੋ ਬਣਦੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।